ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਤੇ ਅੱਜ ਆਪਾਂ ਆਏ ਆ ਫਾਜ਼ਿਲਕਾ। ਯਾਰ ਜਾਵਾਂ। ਹਾਂਜੀ ਮਿੱਤਰੋ ਜੀ, ਆਪਾਂ ਪੀਤਾ ਹੈ ਸੋਡਾ, ਗਰਮੀ ਬਹੁਤ ਜ਼ਿਆਦਾ ਸੀ ਤੇ ਕਿਹਾ ਚੱਲ ਪੀ ਲਈਏ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਹੁਣ ਆਪਾਂ ਪਹੁੰਚ ਗਏ ਮੇਲੇ ਤੇ। ਆਪਾਂ ਫਾਜ਼ਿਲਕਾ ਤਾਂ ਆਏ ਸੀ। ਇੱਧਰ ਦੇਖੋ, ਕਬੱਡੀ ਦਾ ਮੈਚ ਚੱਲ ਰਿਹਾ।
ਨਾਲ ਹੀ ਮੇਰੀ ਬੇਨਤੀ ਹੈ ਜੀ, ਅਲੀਕਾ ਹਰਿਆਣਾ ਜਵਾਲੇ ਵਰਗੇ ਨੌਜਵਾਨ ਜਲਦ ਤੋਂ ਜਲਦ।
ਇਹ ਬਾਬੇ ਪੀਰ ਦੀ ਦਰਗਾਹ ਦਾ ਮੇਲਾ ਲੱਗਦਾ ਵਾ ਬਹੁਤ ਵੱਡਾ। ਤੇ ਵੀਡੀਓ ਤੱਕ ਐਂਡ ਤੱਕ ਬਣੇ ਰਹੋ। ਭੀੜ ਦੇਖੋ ਕਿੰਨੀ ਆ।
ਕੀ ਕਹਿੰਦਾ?
ਇਹ ਬਾਬਾ ਸ਼ਦੀਨ ਵਾਲਾ
ਆਪਾਂ ਮੋਟਰਸਾਈਕਲ ਇੱਥੇ ਰੋਕੀਏ ਕਿ ਅੱਗੇ ਲਈ ਚੱਲੀਏ?
ਵੇ। ਲੋ ਮਿੱਤਰੋ ਜੀ, ਬਹੁਤ ਜ਼ਿਆਦਾ ਭੀੜ ਆ, ਬਾਬੇ ਦੀ ਦਰਗਾਹ ਹੋਵੇ। ਤੇ ਹੁਣ ਆਪਾਂ ਮੱਥਾ ਟੇਕਦੇ ਆ ਉੱਥੇ। ਮਿੱਤਰੋ, ਆਪਾਂ ਆ ਗਏ ਅੰਦਰ ਹੁਣ।
ਸਾਡੇ ਨਾਲ ਦੋ ਸਰਦਾਰ ਆਏ, ਕਹਿੰਦੇ ਮੇਲਾ ਦੇਖਣ ਜਾਣਾ।
ਆ ਆਪਣੇ ਨਾਲ ਸਰਦਾਰ ਆਇਆ ਦੋ, ਆਪਣੇ ਛੋਟੇ ਵੀਰ। ਤੇ ਇੱਧਰ ਮਾਮਾ ਤੇ ਮੈਂ। ਯੈਸ। ਲੋ ਮਿੱਤਰੋ ਜੀ, ਇੱਧਰ ਚੱਲ ਰਹੀ ਕਬੱਡੀ, ਦਿਖਾਉਣੇ ਆ ਤੁਹਾਨੂੰ ਤੇ ਵੀਡੀਓ ਨਾਲ ਬਣੇ ਰਹੋ।
ਅੱਜ ਨਹੀਂ ਕਬੱਡੀ, ਕੱਲ ਕਰਾਉਣੀ ਸੀ।
ਅੱਜ ਵੀ ਕਬੱਡੀ ਆ ਤੇ ਕੱਲ ਵੀ ਕਬੱਡੀ ਆ।
ਕੱਲ ਨੂੰ ਬਹੁਤ ਰਸ਼ ਹੋਣਾ ਹੈ।
ਕੱਲ ਤਾਂ ਬਹੁਤ ਜ਼ਿਆਦਾ ਹੋਣਾ ਨਾ।
ਹਾਂ, ਕੱਲ ਨੂੰ ਬਹੁਤ ਜ਼ਿਆਦਾ ਵੀਰੇ। ਅੱਜ ਤਾਂ ਮਤਲਬ ਕਿ ਸ਼ੁਰੂਆਤ ਹੈ, ਕੱਲ ਨੂੰ ਮੇਨ।
ਅੱਛਾ ਜੀ ਮਿੱਤਰੋ,
ਲੋ ਵੀਰ ਜੀ, ਆਪਾਂ ਗਰਾਊਂਡ ਦੇ ਵਿੱਚ ਪਹੁੰਚ ਗਏ ਆ ਤੇ ਕਬੱਡੀ ਦੇ ਪਲੇਅਰ ਆ ਚੁੱਕੇ ਨੇ। ਬਸ ਕੁਝ ਕੁ ਮਿੰਟਾਂ ਤੱਕ ਕਬੱਡੀ ਸਟਾਰਟ ਹੋਣ ਵਾਲੀ ਹੈ। ਮਾਂ ਖੇਡ ਕਬੱਡੀ ਨੂੰ ਨਮਨ ਕਰਦੇ ਹੋਏ, ਸਾਰੇ ਸਰਪੰਚਾਂ ਮੈਂਬਰਾਂ ਨੂੰ ਬੁਲਾਉਂਦੇ ਹੋਏ, ਪਲੇਅਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜੋ ਸਾਡੇ ਪਿੰਡ ਕਬੱਡੀ ਦੀ ਸ਼ਾਨ ਪੀਰ ਬਾਬਾ ਜਮਾਲਦੀਨ ਪਿੰਡ ਬਹਿਖਾਸ ਪਹੁੰਚਿਆ, ਜ਼ਿਲ੍ਹਾ ਫਾਜ਼ਿਲਕਾ।
ਇਨਸਾਨ ਚਲੇ ਜਾਂਦੇ ਆ।
ਮੈਚ ਸਟਾਰਟ ਹੋਣ ਜਾ ਰਿਹਾ ਜੀ। ਕਬੱਡੀ ਪਲੇਅਰ ਆਪੋ ਆਪਣੇ ਵਸਤਰ ਚੇਂਜ ਕਰਕੇ ਹਾਂ ਵਾਰਮ ਅਪ ਹੋ ਰਹੇ ਆ ਤੇ ਆ ਦਰਸ਼ਕਾਂ ਦੀ ਭੀੜ ਆ ਰਹੀ ਹੈ, ਹੌਲੀ ਹੌਲੀ ਵੱਧ ਰਹੀ ਹੈ। ਬਸ ਕਬੱਡੀ ਕੁਝ ਕੁ ਮਿੰਟਾਂ ਬਾਅਦ ਸਟਾਰਟ ਹੋਣ ਜਾ ਰਹੀ ਹੈ।
ਮਿੱਤਰੋ ਸਿਰਾ ਲੱਗਣਾ
ਲਓ ਜੀ ਮਿੱਤਰੋ, ਕਬੱਡੀ ਸਟਾਰਟ ਹੈ। ਪਹਿਲਾ ਮੁੰਡਾ ਰੇਡ ਪਾਉਣ ਲਈ ਤਿਆਰ ਹੈ। ਲਓ ਜੀ, ਸੀਟੀ ਵੱਜ ਗਈ ਹੈ, ਮੁੰਡਾ ਰੇਡ ਪਾਉਣ ਚੱਲ ਗਿਆ ਜੀ।
ਲਓ ਪਹਿਲੀ ਰੇਡ ਕਹਿੰਦੇ ਉਹ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਬਿੱਲਾ ਕਹਿੰਦੇ ਕਬਰ ਵਾਲੇ ਪਿੰਡ ਦਾ, ਪਰ ਆ ਕਹਿੰਦੇ ਕਰਨ ਹੈ ਇਹਦਾ ਤਲਵਾਰੇ ਵਾਲਾ ਕਰਨ।
ਲਓ
ਆਹ ਕਰਦਾ ਹੋਇਆ ਟਰਾਈ ਵੱਡੀ ਬਿੱਲਾ ਤੇ ਕਰਨ, ਕਰਨ ਤੇ ਬਿੱਲਾ।
ਲਓ ਟੱਕਰ ਪੈਣੀ ਦੇ ਵਿੱਚ, ਪਹਿਲੀ ਪੇਸ਼ੀ ਯਾਰ ਛੁੱਟ ਜੇ, ਲੱਡੂ ਵੰਡ ਦੀ ਕਚਹਿਰੀ ਆਵਾ।
ਕਚਹਿਰੀਓਂ ਆਵਾ।
ਪਰ ਆ ਕਹਿੰਦੇ ਬਿੱਲਾ ਕਰਨ ਵਾਲੇ ਵਾਲੇ ਨੇ ਨੰਬਰ ਜਿਹੜਾ ਗਿੱਲ ਵਾਲੇ ਲਈ ਜੋ ਅਗਲੀ ਰੇਡ ਤੇ ਬੋਲ ਲਵੀਏ।
ਹੁਣ ਮੁੰਡਿਓ ਹਰਿਆਣੇ ਦੀ ਟੀਮ ਦਾ ਨੰਬਰ ਆਉਣ ਜਾ ਰਿਹਾ ਜੀ।
ਬੜਾ ਤਗੜਾ ਮੈਚ ਖੇਡਿਆ ਜਾ ਰਿਹਾ ਦੋਵੇਂ ਟੀਮਾਂ ਦੇ ਦਰਮਿਆਨ। ਬੜਾ ਧੰਨਵਾਦ।
ਲਓ ਜੀ,
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਮੇਰੇ ਮਿੱਤਰੋ। ਜਾਫੀ ਚਾਰ ਕਹਿੰਦੇ ਪੱਟਾਂ ਤੋਂ ਥਾਪੀਆਂ ਮਾਰਦੇ ਆ, ਚਾਰਾਂ ਚੋਂ ਕੌਣ ਬੱਲੇ ਬੱਲੇ ਕਰਵਾਵੇਗਾ?
ਮਾਰਦੇ।
ਅਮਨਾ, ਸੁਰਜਣ, ਮੰਦਰ, ਜੋਬਨ, ਇਹ ਕਹਿੰਦੇ ਚੋਟੀ ਚੋਟੀ ਦੇ ਪਹਿਲਵਾਨ ਨੇ।
ਲੋ ਵੀ ਮੁੰਡਿਓ, ਹਰਿਆਣੇ ਦਾ ਮੁੰਡਾ ਟੀਮ ਲੈ ਕੇ ਚੱਲ ਗਿਆ ਜੀ।
ਪਰ ਆਹ ਪਹਿਲਵਾਨ ਦੇ ਕਹਿੰਦੇ ਜਗਤ ਸਿੰਘ ਵਾਲਾ ਪਿੰਡ ਹੈ, ਚਾਲੀ ਮੁਕਤਿਆਂ ਦੀ ਧਰਤੀ ਹੈ, ਜਿਹੜੇ ਸ਼੍ਰੀ ਮੁਕਤਸਰ ਸਾਹਿਬ ਦੀ ਕਹਿੰਦੇ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਹੈ ਮੇਰੇ ਮਿੱਤਰੋ।
ਸ੍ਰੀ ਮੁਕਤਸਰ ਸਾਹਿਬ।
ਇਹ ਕਹਿੰਦੇ ਸੁਰਜਣ ਦਾ ਯਾਰ ਇਸ ਵੇਲੇ ਸੁਮਿਤ ਪਹਿਲਵਾਨ ਉਹ ਕਬੱਡੀ ਪਾ ਰਿਹਾ ਹੈ, ਪਰ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਗੁਲਾਬਾ। ਪਰ ਆ ਕਹਿੰਦੇ ਨੰਬਰਦਾਰ ਉਹ ਪੜਾਕੇ ਪੜਾਕੇ ਪੜਾਕੇ, ਉਹ ਪੜਾਕੇ ਪੜਾਕੇ ਪੜਾਕੇ, ਬੱਲੇ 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 ਬੱਲੇ। ਪਰ ਨੰਬਰ ਰੇਡਰ ਦਾ, ਨੰਬਰ ਕਹਿੰਦੇ ਇਸ ਸਮੇਂ ਰੇਡਰ ਦੇ ਹੱਕ ਦੇ ਵਿੱਚ ਜਾ ਜੁੜਿਆ।
ਥਾਪੀ ਚੱਲ ਰਹੀ ਹੈ ਮਿੱਤਰੋ, ਮੇਰੇ ਵੀਰੋ।
ਆ ਕਹਿੰਦੇ ਇਸ ਸਮੇਂ ਗੋਰੀ ਕਹਿੰਦੇ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ।
ਕਬੱਡੀ ਪਾਉਣ ਗੋਰੀ ਕਬੱਡੀ ਪਾਉਣ।
ਇਹਦਾ ਰੋੜੀ ਪਿੰਡ ਹੈ। ਔਰ ਸਾਹਮਣੇ ਕਹਿੰਦੇ ਗੋਰੀ ਨੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਚਾਰ ਨੇ, ਗੇਜੇ ਵਾਲਾ ਪਿੰਡ ਹੈ।
ਦਰਸ਼ਕ ਵੀ ਦੇਖੋ ਪਹੁੰਚ ਰਹੇ ਆ।
ਕੌਣ ਬੱਲੇ ਬੱਲੇ ਕਰਾਵੇਗਾ?
ਉਹ ਮਾਰ ਲਈ ਕੈਂਚੀ, ਮਾਰ ਲਈ ਕੈਂਚੀ, ਮਾਰ ਲਈ ਕੈਂਚੀ, ਮਾਰ ਲਿਓ।
ਆ ਕਹਿੰਦੇ ਮੰਦਰ ਇਸ ਸਮੇਂ ਸੀਰ ਵਾਲੀ ਪਿੰਡ ਦਾ ਕਰਦਾ ਹੋਇਆ ਟਰਾਈ ਵੱਡੀ ਮੰਦਰ ਤੇ ਗੋਰੀ, ਪਰ ਗੋਰੀ ਨੇ ਨੰਬਰ ਜਿਹੜਾ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ।
ਲਓ ਵੀ ਮਿੱਤਰੋ, ਰੇਡ ਪਰ
ਰੇਡ ਤੇ ਬੋਲ। ਲਓ ਸਾਹਮਣੇ ਪਹਿਲੀ ਵਾਰ ਕਹਿੰਦੇ ਉੱਪਰ ਦੇ ਵਿੱਚ ਦੇਖਿਆ, ਇਹ ਮਨ ਨੂੰ ਬੜੀ ਖੁਸ਼ੀ ਹੋਈ ਹੈ। ਆ ਚੱਲੇ ਕਹਿੰਦੇ ਗੇਜਾ ਨੌਜਵਾਨ, ਗੇਜਾ ਇਹ ਦੇਸੀ ਯੋਧੇ ਦੀ ਧਰਤੀ ਦਾ, ਜਦੋਂ ਪੰਜਾਬ ਦਾ ਬਾਰਡਰ ਕ੍ਰਾਸ ਕਰ ਜਾਈਏ, ਹਰਿਆਣੇ ਚ ਐਂਟਰ ਹੋ ਜਾਈਏ, ਉਦੋਂ ਮੋਬਾਈਲ ਵੀ ਦੱਸਣ ਲੱਗ ਜਾਂਦੇ ਆ ਵੀ ਆਪਾਂ ਹਰਿਆਣੇ ਚ ਵੜ ਗਏ ਆ।
ਜੇ ਓਹੋ, ਲਓ ਵੀ ਮਿੱਤਰੋ, ਹਰਿਆਣੇ ਦੀ ਟੀਮ ਇੱਕ ਹੋਰ ਨੰਬਰ ਲੈਣ ਜਾ ਰਹੀ ਹੈ।
ਇਹ ਨੌਜਵਾਨ ਕਹਿੰਦੇ ਪੰਜਾਬ ਦੇ ਬਾਰਡਰ ਤੋਂ ਹਰਿਆਣੇ ਤੋਂ ਕਹਿੰਦੇ ਚੱਲ ਕੇ ਆਇਆ। ਆ ਰਿੰਦਾ ਇਹ ਕਹਿੰਦੇ ਨੌਜਵਾਨ, ਉਹ ਜੰਡ ਸਾਹਿਬ ਦੀ ਧਰਤੀ ਮੇਰੇ ਮਿੱਤਰੋ, ਇਹ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ, ਕੌਣ ਖਿੱਚੂ ਗੱਟੇ, ਕਿਹੜੇ ਪਾਉਂਦੀਆਂ ਕਬੱਡੀਆਂ ਯਾਰ ਝੁਕ ਝੁਕ ਕੇ, ਜਿਹਦੇ ਪੱਟਾਂ ਦੇ ਵਿੱਚ ਜਾਨ ਮਿੱਤਰੋ ਉਹਨੇ ਅੱਜ ਜਾਣਾ ਜਿੱਤ ਕੇ, ਜਿਹਦੇ ਪੱਟਾਂ ਦੇ ਵਿੱਚ ਜਾਨ ਮਿੱਤਰੋ ਉਹਨੇ ਅੱਜ ਜਾਣਾ ਜਿੱਤ ਕੇ।
ਲਓ ਵੀ ਮਿੱਤਰੋ, ਕਬੱਡੀ ਦਾ ਸਾਰੇ ਦਰਸ਼ਕ ਆਨੰਦ ਮਾਣਦੇ ਹੋਏ, ਜਿਨ੍ਹਾਂ ਨੂੰ ਪਤਾ ਵੀ ਕਬੱਡੀ ਆ ਚੁੱਕੀ ਹੈ ਜੀ।
ਇਹ ਨੌਜਵਾਨ ਕਹਿੰਦੇ ਪੱਟ ਤੇ ਥਾਪੀ ਮਾਰੀ ਹੈ ਆਹ ਪਹਿਲਵਾਨ ਦੇ ਚਰਚੇ ਇਹ ਕਹਿੰਦੇ ਦੂਰ ਦੂਰ ਤੱਕ ਚੱਲੇ ਆ। ਹੁਣ ਕੌਣ ਬੱਲੇ ਬੱਲੇ ਕਰਵਾਵੇਗਾ? ਹਰ ਸਾਹਮਣੇ ਨੰਬਰ ਜਿਹੜਾ ਆਹ ਫੌਜੀ ਨੇ ਜੋੜਿਆ ਆਪਣੀ ਟੀਮ ਦੇ ਲਈ। ਫੱਗੂ ਦੀ ਧਰਤੀ ਹੈ, ਆਹ ਬੱਲੇ ਬੱਲੇ ਕਰਵਾ ਕੇ ਕਹਿੰਦੇ ਨੌਜਵਾਨ ਆਹ ਪ੍ਰਿੰਸ ਹੈ, ਆਹ ਗੁਰੂ ਦਾ ਖਾਲਸਾ ਕਬੱਡੀ ਪਾ ਰਿਹਾ ਹੈ। ਇਹ ਬੰਦ ਬੰਦ ਕਟਵਾ ਕੇ ਖੜ ਕੇ ਵਿੱਚ ਪਿਆਰਾਂ ਦੇ ਇਹ ਪੰਥ ਖਾਲਸਾ ਪਲਿਆ ਹੈ।
ਸਰਦਾਰ ਜੀ ਗਏ ਆ ਹੁਣ ਕਬੱਡੀ ਦੀ ਰੇਡ ਪਾਉਣ। ਲੈ ਲਓ ਜੀ, ਲਓ ਜੀ, ਲਓ ਜੀ, ਟੱਚ ਹੋ ਗਿਆ ਜੀ, ਟੱਚ।
ਆਹ ਸ਼ਾਮੇ ਤਲਵਾਰਾਂ ਦੇ ਆਹ ਪ੍ਰਿੰਸ ਦੇ ਨੰਬਰਦਾਰ ਵਾਹ ਓਏ ਜਵਾਲਿਆ, ਵਾਹ ਓਏ ਜਵਾਲਿਆ। ਪਰ ਆਹ ਨੰਬਰ ਇੱਧਰ ਦੇ ਹਿੱਸੇ ਦਾ ਜੁੜਿਆ। ਐਨ ਸਾਡੇ ਵੱਡੇ ਭਰਾ ਤਿਲਕ ਰਾਮ ਚੱਕੋ ਮਾਈਕ ਔਰ ਕਰਦੇ ਸਿਫਤ ਗੋਰੀ ਦੀ।
ਹਲੋ ਲੋ ਜੀ, ਕਹਿੰਦੇ ਗੋਰੀ ਦੀ ਕਬੱਡੀ ਪਾਈ ਆ, ਸਾਹਮਣੇ ਚਾਰ ਜਾਫੀ ਹੈ, ਲੈ ਗੋਰੀ ਤੇ
ਲਓ ਵੀ ਲਓ ਮੁੰਡਿਓ, ਫੜਿਆ ਗਿਆ ਮੇਰੇ।
ਲੋ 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 ਲੋ, ਪੈ ਗਿਆ ਸਿੰਘ, ਫਸ ਗਿਆ ਸਿੰਘ, ਫਸ ਗਿਆ ਜੀ ਕਬੱਡੀ ਦੇ।
ਜਾਫੀ, ਜਾਫੀ ਦੇ ਨਾਲ ਵਾਲੇ ਪਾਸੇ ਤਾਂ ਗੋਰੀ ਕਹਿੰਦੇ ਆ। ਨੰਬਰ ਦੇ ਬੈਠਾ ਜਾਫੀਆਂ ਨੂੰ, ਐਦਾਂ ਹੀ ਹੈ।
ਉਹ ਜਾਫੀ ਤਕੜਾ ਹੈ।
ਹਾਂ
ਲੈ ਵੀ ਨਵੀਂ ਕਰ ਗੱਲ।
ਵਾਹ ਵੇ ਗੱਭਰੂਆ, ਨਹੀਂ ਰੀਸਾਂ।
ਉਹ ਮੁੰਡਿਓ ਗਿਆ ਫਿਰ ਹਰਿਆਣੇ ਦਾ।
ਆ ਗਏ ਕਹਿੰਦੇ ਬਿੱਲਾ ਨੌਜਵਾਨ, ਇਹਦਾ ਕਬਰ ਵਾਲਾ ਪਿੰਡ ਹੈ।
ਹਰਿਆਣਾ।
ਜਦੋਂ ਮਾਘੀ ਦੇ ਮੇਲੇ ਤੇ ਘੋੜਿਆਂ ਦਾ ਮੇਲਾ ਲੱਗਦਾ ਨਾ, ਆਹ ਨੌਜਵਾਨ ਦੇ ਪਿੰਡੋਂ ਮੇਲਾ ਲੱਗਦਾ।
ਲਓ ਮਿੱਤਰੋ,
ਕਬਰ ਵਾਲੇ ਦੀ ਧਰਤੀ ਹੈ, ਇਹ ਕਹਿੰਦੇ ਉੱਥੋਂ ਚੱਲ ਕੇ ਆਇਆ।
ਚਲੋ ਮਿੱਤਰੋ ਜੀ, ਇਹ
ਆਓ ਸਾਹਮਣੇ ਕਹਿੰਦੇ ਨੰਬਰ ਜਿਹੜਾ ਉਹ ਰੇਡਰ ਦੇ ਸਿਰ ਵਿੱਚ ਜੁੜਦਾ ਹੋਇਆ।
ਚੱਕੋ ਮਿੱਤਰੋ ਜੀ,
ਇਹ ਰੇਡਰ ਦੇ ਲਈ ਭਾਜ ਜ਼ਰੂਰੀ, ਜਾਫੀ ਦੇ ਹੱਥ
ਨਾਲ ਦੀ ਨਾਲ ਰੇਡ ਆਈ ਜਾਂਦੀ ਮੁੰਡਿਓ।
ਹਾਂ,
ਪੱਕੇ, ਵਧੀਆ ਜਾਫੀ ਉਹ ਮੰਨਿਆ ਜਾਂਦਾ ਜਿਹੜਾ ਉੱਡਦੀ ਰੇਡ ਨੂੰ ਨੱਪੇ, ਜਿਹੜਾ ਉੱਡਦੀ ਕਬੱਡੀ ਨੂੰ ਨੱਪੇ।
ਚੱਕ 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 ਮੁੰਡਿਓ, ਫੜ ਲਓ
ਉਹ ਗੇਜੇ ਦੀ ਰੇਡ, ਪਰ
ਆਓ ਫੜ ਲਿਆ ਮੁੰਡਿਓ, ਫੜ ਲਿਆ, ਫੜ ਲਿਆ,
ਲੈ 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 ਮੁੰਡਾ, ਲੈ
ਸੁਰਜਨ ਸੁਰਜਨ ਚੜ੍ਹਦੀ ਬਰੇਸ, ਚੜ੍ਹਦੀ ਉਮਰ,
ਫੜ ਲਿਆ, ਫੜ ਲਿਆ ਮੁੰਡਿਓ, ਫੜ ਲਿਓ ਮੁੰਡਿਓ,
ਲੈ ਲੋ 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 ਲੈ ਲੈ, ਪੈ ਗਿਆ ਪੇਚੇ, ਪੈ ਗਿਆ ਪੇਚੇ।
ਨਵਾਂ ਖੂਨ, ਸਵਰਜਨ ਜਗਤ ਸਿੰਘ ਵਾਲਾ ਪਿੰਡ ਆ।
ਲੈ ਮੁੰਡਿਓ, ਫੜ ਲਿਆ, ਮਾਰ ਲਈ ਕੈਂਚੀ।
ਜਾਫੀ ਲਈ ਤਾੜੀਆਂ ਮਾਰ ਲਓ ਜਿੰਨੀਆਂ ਮਾਰ ਸਕਦੇ ਹੋ।
ਏ ਚੱਕ, ਬੱਲੇ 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 ਬੱਲੇ,
ਬੱਲੇ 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 ਬੱਲੇ, ਵਾਹ ਏ ਗੱਭਰੂਆ, ਵਾਹ ਏ ਗੱਭਰੂਆ।
ਤੇ ਮੁੰਡਿਓ ਸਿਰਾ ਕਰਾਈ ਉਹਨਾਂ ਨੇ ਇਧਰਲੇ
ਸਿਰਾ।
ਤਾੜੀ ਖੁੱਲ ਕੇ ਮਾਰੇ ਕਰੋ ਵੀ, ਤਾੜੀ ਖੁੱਲ ਕੇ ਮਾਰ ਦੋ ਸਾਰੀ ਤੇ ਸ਼ਰਾਬੀ ਨੂੰ ਸੰਤਰੇ ਦੀ ਫਾੜੀ ਤੇ
ਪੰਜਾਬ ਵਾਲੇ ਮੁੰਡਿਓ, ਸਿਰਾ ਕਰਾ ਰਹੇ ਆ ਜਿਹੜੀ ਟੀਮ।
ਹਾਂ,
ਪਲੇਅਰ ਨੂੰ ਫਿਰ ਤਾੜੀ ਕਹਿੰਦੇ ਦੇਸੀ ਘਿਓ ਦਾ ਕੰਮ ਕਰਦੀ ਹੈ।
ਇਹ ਆ ਜਿਹੜੀ ਮੁੰਡਿਓ ਟੀਮ ਸਿਰਾ ਕਰਾ ਰਹੀ ਹੈ। ਹੁਣ ਹਰਿਆਣੇ ਵੱਲ ਗਿਆ
ਚੇਅਰਮੈਨ ਸਾਹਿਬ ਉਹ ਸਾਡੇ ਦਰਮਿਆਨ ਇੱਧਰ ਮਿਹਰ ਸਿੰਘ ਝੁੱਗੇ ਗੁਲਾਬ ਤੋਂ ਸਰਪੰਚ ਸਾਹਿਬ ਪੁੱਜੇ
ਮੁੰਡਿਓ, ਪੰਜਾਬ ਦਾ ਗਿਆ ਹਰਿਆਣੇ ਵੱਲ ਹੁਣ।
ਲਓ
ਆ,
ਉਹ ਦੇਖਦੇ
ਜੀ,
ਇਹਨਾਂ ਦਾ ਧੰਨਵਾਦ।
ਹੁਣ।
ਟੱਚ ਕਰਦੇ ਹੋਏ
ਬਲਵਿੰਦਰ ਸਿੰਘ ਬਿੱਟੂ ਢਾਣੀ ਮੋਹਰਾ ਤੋਂ ਚੇਅਰਮੈਨ ਸਾਹਿਬ ਸਾਡਾ ਮਾਣ ਸਤਿਕਾਰ ਕਰਕੇ ਗਏ ਹੈ, ਧੰਨਵਾਦ।
ਲੋ ਮੁੰਡਿਓ ਜੀ, ਫੜ ਲਿਆ ਬੇਕਾਰ ਮੁੰਡਿਓ। ਚੱਲ ਚੱਲ ਮੁੰਡਿਓ, ਚੱਲ ਚੱਲ ਚੱਲ।
ਕ੍ਰਿਸ਼ਨ ਚੇਅਰਮੈਨ ਵੱਲੋਂ ਵੱਡੇ ਮਾਣ ਆਏ ਹੈ, ਵੱਡਾ ਧੰਨਵਾਦ।
ਲੈ ਵੀ ਮਿੱਤਰਾ, ਖਿੱਚ ਲਿਆਉਂਦਾ ਮੁੰਡਿਓ।
ਹਾਂ ਨਵੀਂ ਕਰ ਗੱਲ।
ਪੰਜਾਬੀ ਕਿੱਥੇ ਟਲਦੇ ਆ?
ਸਾਰਿਆਂ ਦਾ ਵੱਡਾ ਧੰਨਵਾਦ। ਉਹ ਫੌਜੀ ਕਹਿੰਦੇ
ਪੰਜਾਬੀ ਨਹੀਂ ਟਲਦੇ।
ਹਰਿਆਣੇ ਵਾਲਾ ਫੇਰ ਆ ਗਿਆ ਮੁੰਡਿਓ ਪੰਜਾਬ 'ਚ।
ਫੇਰ ਆ ਗਏ ਰੇਡ ਪਾਉਣ ਦੇ ਲਈ। ਖੱਬੂ ਦੀ ਧਰਤੀ ਹੈ, ਇਸ ਵੇਲੇ ਫੌਜੀ ਕਹਿੰਦੇ ਕਬੱਡੀ ਪਾ ਰਿਹਾ, ਪਰ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾ ਦੇਗਾ? ਉਹ ਮੰਦਰਾ, ਅੱਜ ਪਤਾ ਲੱਗੂ ਕੈਮਨ ਝੜਦੀ ਹੈ, ਉਹ ਕੈਮ ਭਾ
ਲੋ ਮੁੰਡਿਓ,
ਲੋ ਮੁੰਡਿਓ, ਕੈਂਚੀ ਮਾਰਦੇ ਹੋਏ
ਵਿਕਦੀ ਹੈ, ਪਰ ਆ ਕੌਣ ਪੈ ਗਿਆ? ਇਹਨੂੰ ਜੋਬਨ ਕਹਿੰਦੀ ਹੈ ਦੁਨੀਆ, ਇਹਨੂੰ ਜੋਬਨ ਕਹਿੰਦੀ ਹੈ। ਰਾਜਨ ਕਹਿੰਦੇ ਕਬੱਡੀ ਪਾ ਰਿਹਾ।
ਝੋਟਾ ਮੂਸੇ ਵਾਲੇ ਤੇ ਚੱਲ ਰਿਹਾ ਮੁੰਡਿਓ।
ਗੀਤ ਜੱਟ ਦੇ ਸਿਰਾਂ ਤੋਂ ਲਾਉਂਦੇ ਚੁੰਨੀਆਂ
ਲਓ ਮੁੰਡਿਓ ਜੀ, ਆ ਗਿਆ ਹਰਿਆਣੇ 'ਚ।
ਜੱਟ ਨੂੰ
ਪੰਜਾਬ ਵਾਲੇ 'ਚ ਮੁੰਡਿਓ ਹਰਿਆਣੇ ਵਾਲਾ ਆ ਗਿਆ, ਕਹਿੰਦੇ ਦੇਖਦੇ ਆ ਹੁਣ।
ਲੋ ਇੱਧਰਲੇ ਪਾਸੇ ਹੋਰ ਚੈਨਲਾਂ ਦੇ ਨਾਲ ਨਾਲ A M T V live ਚੌਵੀ ਆਵਰਸ
ਚਲੋ ਮੁੰਡਿਓ, ਓ ਲਓ ਮੁੰਡਿਓ,
ਲਾਈਵ ਵੀ ਚੱਲ ਰਿਹਾ।
ਸਾਡਾ ਵੀਰ ਅਸ਼ੋਕ ਮਹਿਕ ਢਾਣੀ ਬਚਨ ਸਿੰਘ ਤੋਂ ਸੇਵਾਵਾਂ ਪ੍ਰਦਾਨ ਕਰ ਰਹੇ ਆ। ਨੋਟ ਕਰ ਲਓ, A M T V live ਚੌਵੀ ਟੀਵੀ ਲਾਈਵ ਚੈਨਲ ਵਾਲੇ, ਇਹਨਾਂ ਵੱਲੋਂ ਵੀ ਮੇਲਾ ਦਿਖਾਇਆ ਜਾ ਰਿਹਾ ਹੈ।
ਮੁੰਡਿਓ ਫਾ ਲੋ ਮਿੱਤਰੋ ਜੀ, ਹਰਿਆਣੇ ਵਾਲਾ ਹੁਣ। ਚੱਲ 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 ਮਿੱਤਰਾ।
ਆਰ ਕੇ ਟੀਵੀ ਚੌਵੀ
ਉਹ ਮਿੱਤਰੋ ਫੜਿਆ ਗਿਆ, ਫੜਿਆ ਗਿਆ ਮਿੱਤਰੋ।
ਲਓ ਮਿੱਤਰੋ, ਪੈ ਗਿਆ ਪੇਚਾ।
ਉਹ ਮੁੰਡਿਓ, ਮੁੰਡਿਓ ਚੱਕ ਮਿੱਤਰੋ।
ਲਓ ਸਾਹਮਣੇ
ਲਓ ਲਓ ਲਓ, ਓਹੋ,
ਲਓ ਮਿੱਤਰੋ ਜੀ, ਉਹ ਮੁੰਡਿਓ ਪੁਆਇੰਟ ਆ ਗਿਆ ਮਿੱਤਰੋ
ਜੱਟ ਸਾਹਿਬ ਦੀ ਧਰਤੀ ਦਾ, ਪਰ ਸਾਹਮਣੇ ਢੇਰੀਆਂ ਢਹਿ ਗਈਆਂ।
ਪੁਆਇੰਟ ਪੰਜਾਬ ਦੇ ਹੱਕ ਦੇ ਵਿੱਚ।
ਆਹ ਨੰਬਰ ਰੇਡਰ ਦੇ ਸਿਰੇ ਤੇ ਜਾ ਜੁੜਿਆ। ਅਗਲੀ ਰੇਡ ਕਹਿੰਦੇ
ਪੰਜਾਬ 'ਚ ਮਿੱਤਰੋ, ਮਿੱਤਰੋ ਪੰਜਾਬ 'ਚ ਆ ਗਈ ਮੁੰਡਿਓ।
ਅਗਲੀ ਰੇਡ ਹਰਿਆਣੇ ਦੇ ਮੁੰਡੇ ਨੇ ਪਾਤੀ ਹੈ ਰੇਡ। ਮੁੰਡੇ ਦਾ ਢਿੱਡ ਦੇਖੋ ਹਿੱਲਦਾ ਆ ਰਿਹਾ।
ਮੁੰਡਿਓ ਸਾਓ ਸਾਈ ਹੋਇਆ ਫਿਰਦਾ ਮੁੰਡਿਓ।
ਇਹ ਗਿਆ ਗਿਆ, ਗਰਮੀ ਵੀ ਬਹੁਤ ਹੈ। ਚੱਕ ਲੋ, ਚੱਕ ਲੋ, ਚੱਕ ਲੋ।
ਲੈ ਮੁੰਡਿਓ, ਮੁੰਡਿਓ ਫੜ ਲਓ, ਫੜ ਲਓ, ਫੜ ਲਓ। ਏ ਮੁੰਡਿਓ ਫੜ ਲਿਆ, ਫੜ ਮੁੰਡਿਓ, ਮੁੰਡਿਓ ਫੜ ਲਿਆ, ਫੜ ਲਿਆ।
ਅਮਨ ਹੈ, ਅਮਨ ਹੈ।
ਲਓ ਮੁੰਡਿਓ ਯਾਰ,
ਉਹ ਗੋਡਿਆਂ ਤੇ ਹੀ ਆਉਂਦੇ ਆ ਆਹ ਰੇਡਰ ਕਹਿੰਦੇ ਗੋਡੇ।
ਕਰਤਾ ਮੁੰਡਿਓ।
ਇਹ ਜਸਕਰਨ ਹੈ, ਇਹਨੂੰ ਦੁਨੀਆ ਬਰਾੜ ਬਰਾੜ ਕਹਿੰਦੀ
ਲੋ ਵੀ ਮਿੱਤਰੋ, ਕਬੱਡੀ ਪੈ ਗਈ ਆ।
ਇੱਕ ਟੀਮ ਮੋਗੇ ਦੀ ਆ।
ਹੈ। ਸਤਾਰਾਂ ਅਗਸਤ ਨੂੰ ਵੱਡਾ ਮੇਲਾ ਹੋਵੇਗਾ ਸਾਡਾ ਬੂਟਾ ਬਾਈ ਆਉਂਦਾ, ਉਹ ਕੋਟ ਸੁਖੀਏ ਦੇ ਵਿੱਚ ਰੌਣਕਾਂ ਲੱਗਣਗੀਆਂ।
ਇੱਕ ਟੀਮ ਮੋਗੇ ਦੀ ਆ ਤੇ ਇੱਕ ਟੀਮ ਕਾਂਗੇ ਦੀ ਆ। ਕਾਂਗਾ ਸਾਨੂੰ ਜਲਾਲਾਬਾਦ ਦੇ ਲਾਗੇ ਪਿੰਡ ਪੈਂਦਾ।
ਅਵਤਾਰ ਸਿੰਘ ਜੀ
ਲਓ
ਫੜ ਲਿਆ
ਕਰੂ ਧੂਰ ਵਾਲੇ
ਜੀ ਲਓ, ਰਾਈਡਰ ਬਾਹਰ।
ਮੁੰਡਿਓ।
ਜਿੱਥੇ ਕਹਿੰਦੇ ਵੱਡਾ ਵੱਡਾ ਪਿਆਰ ਦੇਣਗੇ, ਪਰ ਆ ਦੋਦੇ ਵਾਲਾ ਕਹਿੰਦੇ ਬੁੱਟਰ ਹੈ।
ਬਹੁਤ ਜ਼ਿਆਦਾ ਕਹਿੰਦੇ
ਇਹ ਦੋਦੇ ਵਾਲਾ ਕਹਿੰਦੇ ਬੱਲੇ ਬੱਲੇ ਕਰਾ ਗਿਆ।
ਫਿਰ ਮੋਗੇ ਵਾਲੇ
ਦੋਦੇ ਵਾਲੇ ਰੁਪਿੰਦਰ ਦਾ ਸ਼ਾਗਿਰਦ,
ਮੋਗੇ ਵਾਲੇ ਦੀ ਟੀਮ ਦੇ ਪੁਆਇੰਟ
ਪੁਆਇੰਟ ਗਿਆ।
ਦੋਦੇ ਵਾਲੇ ਘੋੜੇ ਦਾ ਸ਼ਾਗਿਰਦ, ਦੋਦੇ ਵਾਲੇ ਸੰਦੀਪ ਦਾ ਚੇਲਾ ਇਸ
ਲੈ ਗਏ ਆ।
ਲੋ ਮਿੱਤਰੋ, ਲੋ ਪਰੇ ਗਿਆ।
ਵੇਲੇ ਠਾ ਠਾ ਕਰਾ ਗਿਆ। ਲੈ ਕਹਿੰਦੇ ਰੰਦੀ ਇਹਦਾ ਲਾਲ ਬਾਈ ਪਿੰਡ ਹੈ, ਇਹ ਗਿੱਦੜਬਾਹੇ ਦੀ ਕਹਿੰਦੇ ਫੁੱਫੜ ਦੇ ਵਿੱਚ ਚੱਲ ਗਿਆ ਹੈ।
ਲੋ ਵੀ ਮਿੱਤਰੋ, ਪਰੇ ਵੀ ਰੇਡ ਪੈ ਚੁੱਕੀ ਹੈ।
ਚੰਨੂ ਦੇ ਲਾਗੇ ਲਾਲ ਬਾਈ ਪਿੰਡ ਹੈ, ਪਰ ਦੂਜੇ ਪਾਸੇ ਜੱਗਾ ਮੇਰੇ ਮਿੱਤਰੋ ਜਿਹੜੇ ਕਹਿੰਦੇ ਉਮਦਾਈ ਕੀਤੀ ਹੈ। ਆਹ ਜੱਗਾ ਬੱਲੇ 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 ਬੱਲੇ, ਉਹ ਬੱਲੇ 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 ਬੱਲੇ, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ।
ਚੱਲ ਚੱਲ ਮਿੱਤਰਾ ਚੱਲ, ਲੈ ਗਿਆ ਹੀ ਪੁਆਇੰਟ ਮਿੱਤਰੋ।
ਇਹ ਪੁਆਇੰਟ ਕਿਹੜੇ ਖਾਤੇ 'ਚ ਆ?
ਹਾਂਜੀ, ਪੁਆਇੰਟ ਜਿਹੜਾ ਇਸ ਵੇਲੇ ਰੇਡਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਗਲੀ ਕਬੱਡੀ ਔਲਖ ਪਿੰਡ ਹੈ, ਵੀਰਾ ਗੱਗੂ ਨਾਮ ਹੈ, ਜਾਫੀ ਚਾਰ ਨੇ।
ਇਹ ਘੋਟੇ ਖਿੱਚੀ ਆਉਂਦੇ ਆ।
ਚਾਰ ਨੇ ਪਾਸੇ।
ਕਾਂਗਾ ਪਿੰਡ ਹੈ, ਇੱਕ ਪਾਸੇ ਨੌਜਵਾਨ ਭੇਜਾ ਖੜਾ ਮਾਨ ਪਰਿਵਾਰ ਦਾ, ਦੂਸਰੇ ਪਾਸੇ ਸੋਨੀ ਵਰਗੇ, ਅਮਰੀਕ ਵਰਗੇ ਬੁੱਟਰ ਦੋਦੇ ਵਾਲਾ ਨੌਜਵਾਨ ਵਿਚਾਲੇ ਲੱਗਿਆ ਹੋਇਆ ਹੈ।
ਲੈ ਵੀ ਮਿੱਤਰਾ, ਇਹ ਫੜ ਲਓ, ਫੜ ਲਓ।
ਲਓ ਪਈ ਹੋਈ ਰੇਡ, ਪਰ
ਇਹ ਆਓ ਮਿੱਤਰੋ, ਫੜ ਲਿਆ ਮਿੱਤਰੋ।
ਬੱਲੇ ਬੱਲੇ
ਦੂਜੇ
ਓ
ਬੱਲੇ ਬੱਲੇ ਬੱਲੇ,
ਪਾਸੇ।
ਮਿੱਤਰੋ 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 ਮਿੱਤਰੋ, ਇਹ ਆਓ ਮਿੱਤਰੋ, ਫੜ ਲਿਆ।
ਭੇਜਾ ਗਾਂਗਾ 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 ਤੇ ਔਲਖਾਂ ਵਾਲਾ, ਗਾਂਗੇ ਵਾਲਾ ਤੇ ਉਹ ਦਿੱਲੀ ਦੂਰ, ਦਿੱਲੀ ਦੂਰ, ਦਿੱਲੀ ਦੂਰ, ਦਿੱਲੀ ਦੂਰ।
ਓਏ ਓਏ ਓਏ,
ਆ ਜਾਫੀਆਂ ਦਾ ਨੰਬਰ ਹੈ ਮੈਨੂੰ ਲੱਗਦਾ, ਪਰ ਰੈਫਰੀ ਦੱਸਣ ਕਿਹੜੇ ਪਾਸੇ ਆ।
ਓ ਚੱਕਰ ਪੈ ਗਿਆ।
ਰੇਡਰ ਦਾ ਜਾਂ ਜਾਫੀਆਂ ਦਾ, ਪਲੀਜ਼ ਜਲਦੀ ਦੇ ਨਾਲ, ਜਲਦੀ ਦੇ ਨਾਲ।
ਲਓ ਵੀ ਮਿੱਤਰੋ, ਆਪਸ ਚ ਰੈਫਰੀ ਕਰਨਗੇ ਫੈਸਲਾ। ਰੈਫਰੀ ਦਾ ਜੋ ਫੈਸਲਾ ਹੋਏਗਾ, ਉਹ ਆਖਰੀ ਫੈਸਲਾ ਮੰਨਿਆ ਜਾਏਗਾ।
ਜਿੱਤ ਦੇ ਨਾਲ ਫੈਸਲੇ ਅਧੂਰੇ ਰਹਿਣਗੇ। ਚੋਟੀ ਦਾ ਮੈਚ ਮਿੱਤਰੋ, ਪੜਾਕੇ ਪੂਰੇ ਪੈਣਗੇ। ਚੋਟੀ ਦਾ ਮੈਚ ਮਿੱਤਰੋ, ਪੜਾਕੇ ਪੂਰੇ ਪੈਣਗੇ, ਪਰ ਫੈਸਲਾ ਜੋ ਕਰਨਾ ਸਹੀ ਕਰਨਾ।
ਰੈਫਰੀ ਦਾ ਰੈਫਰੀ ਦਾ ਮੈਸੇਜ ਹੋ ਗਿਆ ਤੇ
ਡਾਕਟਰ ਬੜੇ ਸਿਆਣੇ ਰੈਫਰੀ ਦਾ ਫੈਸਲਾ।
ਲਓ ਵੀ ਮਿੱਤਰੋ, ਇੱਕ ਪੁਆਇੰਟ ਦਾ ਰੌਲਾ ਪੈ ਗਿਆ।
ਰੈਫਰੀ ਇੱਧਰ ਕਹਿ ਰਿਹਾ ਪੁਆਇੰਟ,
ਰੈਫਰੀ ਉਹ ਰੈਫਰੀ ਪੁਆਇੰਟ ਮੋਗੇ ਵਾਲ ਦਾ ਕਹਿ ਰਿਹਾ ਹੈ ਤੇ ਮੋਗੇ ਵਾਲੀ ਟੀਮ ਕਹਿ ਰਹੀ ਹੈ ਵੀ ਨਹੀਂ, ਰਾਈਡਰ ਦਾ ਪੁਆਇੰਟ ਹੈ ਜੀ।
ਇੱਧਰ ਦਾ ਕਹਿ ਰਿਹਾ ਮੋਗੇ ਵਾਲ ਦਾ।
ਲਓ ਵੀ ਮਿੱਤਰੋ, ਰੈਫਰੀ ਦਾ ਫੈਸਲਾ ਆਖਰੀ ਫੈਸਲਾ ਮੰਨਿਆ ਜਾਏਗਾ।
ਰੇਟ ਦੁਬਾਰਾ ਪਾਈ ਆਏ ਕਿ ਨਹੀਂ, ਐਵੇਂ ਹੁੰਦਾ
ਰੇਡ ਇਹ ਤਾਂ ਕਮੇਟੀ ਤੈਅ ਕਰੇਗੀ ਵੀ ਰੇਡ ਪਾਈ ਜਾਏਗੀ ਜਾਂ ਨਹੀਂ ਪਾਈ ਜਾਏਗੀ।
ਦੁਬਾਰਾ।
ਦੁਬਾਰਾ ਰੇਡ ਕਰਨ ਦੀ ਕੋਸ਼ਿਸ਼ ਕਰਦੇ ਆ।
ਬਾਕੀ ਨਹੀਂ, ਪੁਆਇੰਟ ਇੱਧਰ ਮੋਗੇ ਵਾਲਾ ਹੀ ਆ।
ਮੋਗੇ ਵਾਲੀ ਹੈ।
ਫੈਸਲਾ ਹੋ ਗਿਆ ਮਿੱਤਰੋ। ਲੈ ਵੀ ਮਿੱਤਰੋ, ਹੁਣ ਵੇਖਦੇ ਆ ਮੋਗੇ ਵਾਲਾ ਗਿਆ, ਫੇਰ ਕੀ ਚੱਕਰ ਪਾਤਾ।
ਲਓ ਜੀ, ਹੁਣ ਫੇਰ ਚੱਕਰ ਪੈ ਗਿਆ ਜੀ।
ਰੇਡ ਦੁਬਾਰਾ ਕਰ ਲੈਂਦਾ
ਪਲੀਜ਼ ਜਲਦੀ ਦਾ ਫੈਸਲਾ ਕਰ ਦਿਓ ਮੇਰਾ ਭਰਾ, ਜਲਦੀ। ਲੱਖੇ ਲੱਖੇ ਸਿੱਪਿਆ।
ਰੈਫਰੀ ਸਾਹਿਬ, ਤੁਸੀਂ ਜਿਹੜਾ ਫੈਸਲਾ ਮੈਚ ਸ਼ੁਰੂ ਕਰਾਇਆ ਜਾ ਸਕਦੇ
ਸ਼ੁਰੂ ਕਰ ਦਿਓ।
ਪੁਆਇੰਟ ਮਿੱਤਰੋ ਮੋਗੇ ਵਾਲੇ ਦਾ ਹੀ ਆ।
ਪਲੀਜ਼ ਜਲਦੀ ਨਾਲ। ਲੱਖੇ ਬੜੇ ਸਿਆਣੇ ਹੋ ਯਾਰ, ਤੁਹਾਨੂੰ ਤੇ ਲੱਭੂ ਕਹਿਣਾ ਨਾ ਪਵੇ, ਪਰ ਤੁਹਾਡਾ ਕਿਹਾ ਵੀ ਅਸੀਂ ਮੋੜ ਨਹੀਂ ਸਕਦੇ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਮੇਰੇ ਮਿੱਤਰੋ ਖੇਡ ਮੈਦਾਨ ਦੇ
ਲੈ ਮਿੱਤਰੋ, ਹੁਣ ਮੋਗੇ ਵਾਲਾ ਗਿਆ ਉਧਰ।
ਮੋਗੇ ਵਾਲਾ ਗਿਆ ਜੀ, ਮੋਗੇ ਵਾਲਾ।
ਵਿੱਚ। ਕਾਂਗੇ ਵੱਲੋਂ ਕਹਿੰਦੇ ਇਸ ਵੇਲੇ ਕਬੱਡੀ ਪੈ ਗਈ ਹੈ, ਸਾਡੇ ਪਾਣੇ ਸੱਤ ਪੈ ਗਏ।
ਲੈ ਵੀ ਮਿੱਤਰੋ, ਉਹ ਮੁੰਡਿਓ
ਓਹੋ,
ਦੇਖਣ
ਇੱਧਰਲੇ ਪਾਸੇ ਕਿਹੜੀ ਟੀਮ ਹੈ ਤੇ ਦੂਜੇ
ਗੁੱਟ ਹੱਥ
ਲੈ ਬੱਚਾ ਜੀ ਇਹਨਾਂ ਦੇ ਕੋਲ।
ਪਾਸੇ ਕਿਹੜੀ ਟੀਮ ਹੈ, ਦੱਸ ਦਿੱਤੀ ਜਾਵੇ।
ਗੁੱਟ ਹੱਥ 'ਚ ਆਇਆ ਵਾਇਆ ਛੱਡਤਾ ਜੀ।
ਇੱਕ ਪਾਸੇ ਮੋਗਾ ਮਾਲਵਾ ਭਾਈ, ਇੱਕ ਪਾਸੇ ਕਾਂਗਾ।
ਲਹਿਰ ਵਾਲੇ ਪਾਸੇ ਕਿਹੜੀ ਹੈ?
ਮੋਗਾ ਮਾਲਵਾ।
ਲੈ ਮਿੱਤਰਾ, ਮੁੰਡਾ ਅਰਦਾਸ ਕਰਕੇ ਆਉਣ ਲੱਗਿਆ।
ਸੇਮ ਨਾਲੇ ਵਾਲੇ ਪਾਸੇ ਮੋਗਾ ਔਰ ਉਧਰਲੇ ਪਾਸੇ ਕਾਂਗਾ।
ਲੈ ਮਿੱਤਰੋ,
ਇਹ ਮਿੱਤਰੋ ਟੀਮ ਕਾਂਗੇ ਦੀ ਹੈ ਜੀ ਤੇ ਉਹ ਪਰੇ ਵਾਲੀ ਟੀਮ ਮੋਗੇ ਦੀ ਹੈ ਜੀ। ਲਓ ਜੀ, ਰਾਈਡਰ ਨੇ ਰੇਡ ਪਾ ਰੱਖੀ ਹੈ।
ਲੈ ਮੇਰੇ ਬ్రో, ਝੋਟਾ ਇਹ ਨਹੀਂ ਦਬਦਾ
ਝੋਟੇ ਸਾਰੇ ਕੈਮ ਨੇ।
ਲਓ ਸਾਹਮਣੇ ਕਹਿੰਦੇ ਇਸ ਸਮੇਂ ਗੁਲਾਬੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਮੁੰਡਿਓ। ਪਿੱਛੇ ਬੈਠੇ ਸੀ ਆਪਣੇ ਜਨਤਾ, ਉਹਨਾਂ ਨੂੰ ਉਠਾਤਾ ਤਾਂ ਕਰਕੇ ਕਿ ਰੇਡ ਕੈਂਸਲ ਕਰਤੀ,
ਉਹ ਭਾਈ, ਤੁਸੀਂ ਆਪਣਾ ਸਾਜੋ ਸਮਾਨ ਸਾਈਡ ਤੇ ਕਰ ਲਓ ਕਿ ਛੱਡ ਦੇ ਖੰਘਾਂ ਉੱਤੇ ਬਹਿਣਾ ਤੇ ਆਦਤ ਮਾੜੀ ਕੱਖਾਂ ਦੀ,
ਰੇਡ ਰਾਈਡਰ ਵਾਪਸ ਜਾਂਦਾ ਹੈ ਰੇਡਰ।
ਦੁਬਾਰਾ ਰੇਡ ਪਏਗੀ ਮਿੱਤਰੋ ਹੁਣ।
ਤੂੰ ਗੰਢ ਬੈਠ ਲਾ ਲੈ, ਕੌਡੀ ਹੋ ਗਈ ਲੱਖਾਂ ਦੀ, ਇਹ ਕੌਡੀ ਹੋ ਗਈ ਲੱਖਾਂ ਦੀ।
ਪਿੱਛੇ ਆਪਣੇ ਜਨਤਾ ਬੈਠੀ ਤਾਂ ਕਰਕੇ।
ਲੋ ਕਈਆਂ ਨੇ ਖੇਡੀ ਹੈ ਤੇ ਲਵੇ
ਲੈ ਵੀ ਮਿੱਤਰਾ, ਦੁਬਾਰਾ ਫੇਰ ਆ ਗਿਆ।
ਲਓ ਵੀ ਮਿੱਤਰੋ, ਦੁਬਾਰਾ ਫਿਰ ਰੇਡ ਪਾਈ ਆ।
ਕਈਆਂ ਨੇ ਛੱਡੀ ਹੈ।
ਖੇਡ ਖੇਡ ਛੱਡੀ ਹੈ।
ਚੱਕ ਵੀ ਏ
ਆ ਗੁਲਾਬੂ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਲੈ ਵੀ ਚੱਲ ਵੀ ਚੱਲ ਵੀ ਚੱਲ ਵੀ
ਗੁਲਾਬੂ ਦਾ ਕਹਿੰਦੇ ਯਾਰ ਤੁੰਬੜ ਭੰਨ ਪਿੰਡ ਹੈ।
ਗੁਲਾਬੋ
ਚੱਲ ਵੀ ਚੱਲ ਵੀ, ਫੜ ਲਾ ਫੜ ਲਾ ਫੜ
ਗੁਲਾਬੂ ਖਾਨ ਕਹਿੰਦੇ ਕਬੱਡੀ ਪਾ ਰਿਹਾ ਹੈ।
ਗੁਲਾਬੋ ਕਬੱਡੀ ਪਾ ਰਿਹਾ।
ਲਾ।
ਅੱਲਾਹੂ ਦਾ ਵਾਜਾ ਵੇ ਕੁੱਲੀ ਨਹੀਂ ਫਕੀਰ ਦੀ ਵਿੱਚੋਂ ਗੁਲਾਬੂ ਦੀ ਰੇਡ।
ਲੈ ਮਿੱਤਰਾ, ਲੈ ਵੀ ਮਿੱਤਰਾ,
ਇਹ ਦੋ ਜਣਿਆਂ ਵਿੱਚ ਮਾੜਾ ਹੁੰਦਾ ਫਾਨਾ ਆੜਿਆ ਤੀਜੇ ਦਾ।
ਮੁੰਡਿਓ ਦੋ ਵੱਢ ਗਿਆ ਮੁੰਡਾ, ਦੋ।
ਮੋਗੇ ਦਾ ਮੋਗੇ ਦੀ ਟੀਮ ਪੁਆਇੰਟ ਲੈਂਦੀ ਹੋਈ।
ਆਹ ਡਬਲ ਟੱਚ ਦਾ ਇਸ਼ਾਰਾ ਹੋਇਆ, ਇਸੇ ਨਾਲ ਹੀ ਨੰਬਰ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ
ਮੁੰਡਿਓ ਦੋ ਟੱਚ
ਕਾਂਗੇ ਦੀ ਟੀਮ ਨੇ ਦੋ ਪੁਆਇੰਟ ਟੱਚ ਕਰਤੇ ਦੋ।
ਜਾ ਜੁੜਿਆ। ਆ ਗਗਨ ਹੈ ਨੌਜਵਾਨ, ਇਹਦਾ ਥਾਂਦੇ ਵਾਲਾ ਪਿੰਡ ਹੈ।
ਮੁੰਡਿਓ, ਫਿਰ ਗਿਆ ਹੁਣ।
ਥਾਂਦੇ ਵਾਲੇ ਦਾ ਕਹਿੰਦੇ ਸੀਪਾ ਕੈਨੇਡਾ ਦੇ ਟੋਰਾਂਟੋ ਦੇ ਵਿੱਚ ਮੈਟਰੋ ਦੀ ਖੇਡ ਕਲੱਬ ਦੇ ਲਈ ਬਹੁਤ ਤਗੜਾ ਖੇਡਿਆ।
ਲੈ ਵੀ ਮਿੱਤਰਾ,
ਇਹ ਗਗਨ ਕਹਿੰਦੇ ਥਾਂਦੇ ਵਾਲੇ ਪਿੰਡ ਦਾ। ਇਹ ਪੱਟਾਂ ਦੇ ਨਾਲ ਪੱਟ ਨੇ ਖਿੰਦੇ, ਡੋਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ।
ਪਹੁੰਚ ਗਿਆ ਇਹ। ਜਲਦੀ ਜਲਦੀ ਉਹ ਫੜ ਲਿਆ ਮੁੰਡਿਓ ਫਿਰ। ਉਹ ਮੁੰਡਿਓ ਫਿਰ ਬਾਹਰ ਕੱਢਤਾ ਮੁੰਡਿਓ।
ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਅੱਜ ਜਿਹੜੇ ਚੌੜੀਆਂ ਛਾਤੀਆਂ ਵਾਲੇ ਜਦੋਂ।
ਮੈਂ ਚੱਲ ਰਿਹਾ ਇੱਧਰ ਹੁਣ। ਆਪਾਂ ਕਹਿੰਦੇ ਝੂਟਾ ਲੈਣਾ ਬੇੜੀ ਤੇ। ਮੁੰਡੇ ਕਹਿੰਦੇ ਝੂਟਾ ਦਵਾਉਣਾ ਨਿੱਕੇ ਸਰਦਾਰਾਂ ਨੂੰ,
ਉਹ ਛੋਟੇ ਸਰਦਾਰ ਕਹਿ ਰਿਹਾ ਜੀ ਝੂਟੇ ਬਾਰੇ।
ਤੇ ਆਪਾਂ ਹੁਣ ਝੂਟਾ ਲੈਨੇ ਆ ਬੇੜੀ ਤੇ।